ਨਿਤਨੇਮ ਕਰਨਾ ਸਾਡਾ ਫਰਜ਼ ਹੈ। ਜਿਸ ਵੇਲੇ ਸਾਨੂੰ ਸਤਿਕਾਰਯੋਗ ਪੰਜ ਪਿਆਰਿਆਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਨਾ, ਅਸੀਂ ਖੰਡੇ ਬਾਟੇ ਦੀ ਪੌਲ ਛਕੀ, ਤਾਂ ਉਹਨਾਂ ਨੇ ਸਾਨੂੰ ਕੁਝ ਰਹਿਤਾਂ ਵੀ ਦੱਸੀਆਂ, ਨਿਤਨੇਮ ਦੀ ਬਾਣੀ ਵੀ ਦੱਸੀ ਕਿ ਆਹ ਬਾਣੀਆਂ ਦਾ ਤੈਂ ਅੰਮ੍ਰਿਤ ਵੇਲੇ ਨਿਤਨੇਮ ਕਰਨਾ ਹੈ, ਆਹ ਬਾਣੀ ਦਾ ਤੈਂ ਸੂਰਜ ਛਿਪੇ ਤੇ ਪਾਠ ਕਰਨਾ ਹੈ, ਨਿਤਨੇਮ ਕਰਨਾ ਹੈ, ਜਿਹਨੂੰ ਅਸੀਂ ਰਹਿਰਾਸ ਸਾਹਿਬ ਕਹਿੰਦੇ, ਤੇ ਸੌਣ ਵੇਲੇ ਆਹ ਬਾਣੀ ਦਾ ਪਾਠ ਕਰਨਾ, ਜਿਹਨੂੰ ਅਸੀਂ ਸੋਹਿਲਾ ਸਾਹਿਬ ਦਾ ਪਾਠ ਕਹਿੰਦੇ। ਇਹ ਜ਼ਰੂਰੀ ਹੈ, ਸਾਨੂੰ ਗੁਰੂ ਦਾ ਹੁਕਮ ਹੈ। ਉਹ ਸਤਿਕਾਰਯੋਗ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਹੀ ਹੁਕਮ ਹੈ ਸਾਨੂੰ, ਇਹ ਮੰਨੋ ਮਹਾਰਾਜ ਨੇ ਹੁਕਮ ਕੀਤਾ ਹੈ। ਸਾਡਾ ਫਰਜ਼ ਬਣਦਾ ਹੈ ਕਿ ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੈ, ਉਹ ਅੰਮ੍ਰਿਤ ਵੇਲੇ ਉੱਠ ਕੇ ਬਾਣੀਆਂ ਦਾ ਨਿਤਨੇਮ ਕਰੇ, ਪਰਮਾਤਮਾ ਦਾ ਸਿਮਰਨ ਕਰੇ। ਗੁਰਬਾਣੀ ਦਾ ਨਿਤਨੇਮ ਕਰਨਾ ਅੰਮ੍ਰਿਤ ਵੇਲੇ ਇਹ ਮੰਨ ਲਓ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿਸੇ ਮਹਿਲ ਨੂੰ ਉਸਾਰਨ ਤੋਂ ਪਹਿਲਾਂ ਨਾ ਉਹਦੀਆਂ ਨੀਹਾਂ ਭਰੀਆਂ ਜਾਂਦੀਆਂ ਨੇ, ਫਿਰ ਉਹਦੇ ਉੱਪਰ ਮਹਿਲ ਉਸਾਰਿਆ ਜਾਂਦਾ ਹੈ। ਜੇ ਨੀਹਾਂ ਹੀ ਨਾ ਭਰੀਆਂ ਜਾਣ, ਫਿਰ ਮਹਿਲ ਨਹੀਂ ਉੱਤੇ ਟਿਕ ਸਕਦਾ, ਮਹਿਲ ਨਹੀਂ ਉਸਾਰਿਆ ਜਾ ਸਕਦਾ। ਹੁਣ ਜਿਹੜਾ ਅੰਮ੍ਰਿਤਧਾਰੀ ਹੋ ਕੇ ਨਿਤਨੇਮ ਨਹੀਂ ਕਰਦਾ ਨਾ ਅੰਮ੍ਰਿਤ ਵੇਲੇ ਉੱਠ ਕੇ, ਉਹ ਮਾਨੋ ਮਹਿਲ ਦਾ ਉਸਾਰਨਾ ਚਾਹੁੰਦਾ ਹੈ, ਦਿਨ ਦੇ ਆਪਣੇ ਕੰਮ ਦਾ ਸਵਾਰਨਾ ਚਾਹੁੰਦਾ ਹੈ ਕਿ ਮੇਰੇ ਸਾਰੇ ਕੰਮ ਹੁੰਦੇ ਨੇ, ਪਰ ਨੀਹਾਂ ਨਹੀਂ ਭਰਿਆ ਨਾ, ਨਿਤਨੇਮ ਨਹੀਂ ਕਰ ਰਿਹਾ। ਜੇ ਨੀਂਹ ਭਰੀ ਜਾਂਦੀ, ਮਹਿਲ ਵੀ ਉਸਾਰਿਆ ਜਾਣਾ ਸੀ। ਇਹੀ ਤਾਂ ਆਧਾਰ ਹੈ, ਆਸਰਾ ਹੈ ਨਾ, ਗੁਰਬਾਣੀ ਹੀ ਸਿੱਖ ਦਾ ਇੱਕ ਆਸਰਾ ਹੈ। ਗੁਰਬਾਣੀ ਦਾ ਆਸਰਾ ਲੈ ਕੇ ਜਦੋਂ ਇਹ ਚੱਲਦਾ ਹੈ, ਫਿਰ ਸਭ ਕੁਝ ਠੀਕ ਹੁੰਦਾ ਹੈ। ਪਰ ਮਾਫ ਕਰਨਾ, ਜਿਹੜਾ ਨਿਤਨੇਮ ਹੀ ਨਹੀਂ ਕਰਦਾ ਵਿਚਾਰਾ ਤੇ ਆਪਣੇ ਦਿਨ ਦੇ ਕਾਰਜ ਸਵਾਰਨਾ ਚਾਹੁੰਦਾ ਹੈ, ਪਰ ਉਹਦੀ ਹਾਲਤ ਤਾਂ ਇਸ ਤਰ੍ਹਾਂ ਹੈ ਨਾ ਕਿ ਜਿਹੜਾ ਬੰਦਾ ਮਹਿਲ ਤਾਂ ਪਾਉਣਾ ਚਾਹੁੰਦਾ ਹੈ, ਨੀਹਾਂ ਨਹੀਂ ਭਰ ਰਿਹਾ। ਨੀਹਾਂ ਤੋਂ ਬਿਨਾਂ ਮਹਿਲ ਨਹੀਂ ਉਸਾਰਿਆ ਜਾਂਦਾ ਹੁੰਦਾ। ਭਾਵੇਂ ਕੋਈ ਚੰਗੇ ਤੋਂ ਚੰਗਾ ਕਾਰੀਗਰ ਵੀ ਲੈ ਆਈਂ, ਉਹ ਵੀ ਤੇਰਾ ਮਹਿਲ ਨਹੀਂ ਖੜਾ ਸਕਦਾ, ਢਹਿ ਢੇਰੀ ਹੋ ਜਾਣ। ਨਿਤਨੇਮ ਤੋਂ ਬਿਨਾਂ ਸਿੱਖਾ ਜੇ ਤੂੰ ਆਪਣੇ ਦਿਨ ਦੇ ਕਾਰਜ ਸਵਾਰਨਾ ਚਾਹੁੰਦਾ ਨਾ, ਮਾਫ ਕਰਨਾ, ਫਿਰ ਸਵਾਰੇ ਨਹੀਂ ਜਾਣੇ। ਨਿਤਨੇਮ ਤੇਰੇ ਲਈ ਇੱਕ ਨੀਹਾਂ ਵਾਂਗ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹੋ। ਧੰਨ ਗੁਰੂ ਰਾਮਦਾਸ ਜੀ ਦਾ ਬਚਨ ਕਿ ਗੁਰਬਾਣੀ ਹੀ ਆਧਾਰ ਹੈ, ਆਸਰਾ ਹੈ, ਇਹਦੇ ਨਾਲ ਜੁੜ ਕੇ ਰਿਹਾ ਕਰ ਹਰ ਵੇਲੇ। ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪ, ਗੁਰਬਾਣੀ ਦਾ ਨਿਤਨੇਮ ਕਰ, ਇਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ। ਜਿਸ ਵੇਲੇ ਸਾਨੂੰ ਖੰਡੇ ਬਾਟੇ ਦੀ ਪੌਲ ਸਤਿਕਾਰ ਯੋਗ ਪੰਜ ਪਿਆਰਿਆਂ ਨੇ ਛਕਾਈ, ਉਹਨਾਂ ਨੇ ਸਾਨੂੰ ਮੂਲ ਮੰਤਰ ਵੀ ਦਿੱਤਾ, ਵਾਹਿਗੁਰੂ ਮੰਤਰ ਵੀ ਦਿੱਤਾ, ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਨ ਦਾ ਹੁਕਮ ਵੀ ਕੀਤਾ। ਇਹ ਸਾਡਾ ਫਰਜ਼ ਹੈ, ਇਹ ਹਰ ਇੱਕ ਸਿੱਖ ਨੂੰ ਕਰਨਾ ਚਾਹੀਦਾ ਹੈ। ਤੇ ਜਿਹੜਾ ਸਿੱਖ ਨਿਤਨੇਮ ਨਾਲ ਜੁੜਿਆ ਹੋਇਆ ਨਾ, ਰੋਜ਼ ਨਿਤਨੇਮ ਕਰਦਾ ਹੈ, ਉਹਦੇ ਫਿਰ ਸਾਰੇ ਕਾਰਜ ਵੀ ਹੁੰਦੇ ਨੇ। ਉਹਦਾ ਕੋਈ ਕਾਰਜ ਨਹੀਂ ਰੁਕਦਾ ਹੁੰਦਾ, ਅਟਕਦਾ ਨਹੀਂ ਹੁੰਦਾ। ਜਿਹੜਾ ਅੰਦਰੋਂ ਜੁੜ ਕੇ ਰੋਜ਼ ਅੰਮ੍ਰਿਤ ਵੇਲੇ ਗੁਰਬਾਣੀ ਦਾ ਨਿਤਨੇਮ ਕਰਦਾ ਹੈ, ਇਹ ਫਰਜ਼ ਹੈ ਸਾਡਾ। ਪਰ ਜੇ ਨਹੀਂ ਕਰਦਾ, ਫਿਰ ਇਹਦਾ ਕੋਈ ਕਾਰਜ ਨਹੀਂ ਸਵਾਰਿਆ ਜਾਂਦਾ। ਮਾਫ ਕਰਨਾ, ਮਹਿਲ ਨਹੀਂ ਉਸਾਰਿਆ ਜਾਣਾ ਬਿਨਾਂ ਨੀਹਾਂ ਤੋਂ। ਨਿਤਨੇਮ ਇੱਕ ਨੀਹਾਂ ਹੈ ਤੇ ਇਹਦੇ ਹੀ ਸਾਰੇ ਦਿਨ ਦੇ ਕਾਰਜ ਤੇਰੇ ਟਿਕੇ ਨੇ। ਜਦੋਂ ਤੂੰ ਨਿਤਨੇਮ ਕਰੇਗਾ, ਤੇਰੇ ਦਿਨ ਦੇ ਸਾਰੇ ਕਾਰਜ ਕੀਤੇ ਸਫਲ ਹੋਣਗੇ।